ਉਹ ਬਣਾ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚਾਰ ਸੌ ਪਚਵੰਜਾ ਤੇ। ਬਾਕੀ ਬਈ ਪਹੁੰਚੇ ਵੀ ਇੱਧਰ ਬੰਦਿਆਂ ਕੋਲ, ਟੀਮ ਮੈਂਬਰਾਂ ਕੋਲ, ਚਿੱਟੇ ਕੁੜਤੇ ਉਸਤਾਦ ਜੀ ਸਾਡੇ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਹੂੰ
ਇਹ ਗੰਨੇ ਵਾਲੇ ਇਹਨੂੰ ਗੁਰੂ ਬੌਜ ਨੇ ਧਾਰ ਲਿਆ, ਤਾਂ ਕਰਕੇ ਚਿੱਟੇ ਕੁੜਤੇ ਪਾਉਣ ਲੱਗ ਗਿਆ। ਹਾਂਜੀ, ਤੁਹਾਡੇ ਵਿਚਾਰ?
ਸਤਿ ਸ਼੍ਰੀ ਅਕਾਲ ਜੀ। ਸਾਡੇ ਸਾਡੇ ਬਾਜ਼ਾਰ ਆ ਨਾਲੇ ਆ
ਤੈਂ ਵੀ ਧਾਰਿਆ ਪਿਆ ਮੁੱਲਾ ਤੇ। ਹਾਂ, ਤੁਸੀਂ ਚਲੋ ਮਾਲ ਵਾਲੇ ਨਿਕਲੀ ਜਾਂਦੇ, ਬੂਟ ਪਾਈ ਫਿਰਦੇ ਖੇਤਾਂ 'ਚ।
ਉਹ ਅੱਜ ਗਏ ਤੇ ਕਿਤੇ ਆ ਨਹੀਂ ਮਾਲਾ ਵਾਲੇ ਕਿੱਥੇ ਕੱਪੜੇ ਪਾਉਂਦੇ ਜੇ।
ਨਹੀਂ ਨਹੀਂ।
ਯਾਰ, ਕੋਈ ਕਹਿ ਦੇਵੇ ਵੀ ਅੱਜ ਤੱਕ ਮੇਰੇ ਬੂਟ ਪਾਏ ਵੇ ਦੇਖੇ ਕਿਸੇ ਨੇ?
ਆਏ ਓਏ, ਸਤਿ ਸ੍ਰੀ ਅਕਾਲ ਜੀ।
ਹਾਂਜੀ ਚਾਚਾ ਜੀ।
ਆ ਵਰਦੀ ਪਾਈ ਵੀ ਤਾਂ ਐ ਲੱਗਦਾ ਜਿਵੇਂ ਟ੍ਰੈਫਿਕ ਵਾਲੀ ਪੁਲਿਸ ਹੁੰਦੀ ਹੈ।
ਇਹ ਐਡਾ ਉਹਦਾ ਘੰਟਾ
ਕਹਿੰਦਾ ਉਹਦਾ ਬੜਾ ਦੇਤਾ ਤਾਂ
ਹੈਂ? ਓਏ
ਉਹਦਾ ਜ਼ਿਆਦਾ ਬੜਾ ਦੇਤਾ ਮੈਂ।
ਮੈਂ ਇੰਨੇ ਜੋਗਾ ਨਹੀਂ ਤਾਂ ਜੀ।
ਆ
ਇਹ ਤੁਹਾਡੀ ਬਖਸ਼ਿਸ਼ ਹੈ।
ਹਾਂ, ਜੇ ਕਿਤੇ ਹਾਂ ਹੁੰਦਾ ਤੁਹਾਡੇ ਤਿੰਨ ਦੋਹਾਂ ਦੇ ਚਲਾਨ ਕਰਨੇ ਤੇ ਮੈਂ ਪਹਿਲਾਂ ਹੈਗੇ ਕਾਗਜ਼ ਪੱਤਰ ਫੇਰ
ਹੁਣ ਬੌਂਡ ਕਰ ਦੇਣਾ ਤਾਂ
ਮੋਟਰਸਾਈਕਲ ਹੈ, ਖੇਤਾਂ ਵਾਲੇ ਮੋਟਰਸਾਈਕਲ ਦਾ।
ਹੈ।
ਉਹ ਤੋੜੀ ਕਾਹਦੇ ਆ ਰੱਸੀ ਇਹ?
ਮੈਂ ਚੈੱਕ ਕਰਦਾ ਹੁਣ, ਮੈਂ ਦੇਖਦਾ ਪੈੜ ਕਾਹਦੀ ਹੈ,
ਹਾਂ ਦੇਖ ਦੇਖ,
ਕਾਹਦੀ ਪੈੜ ਹੈ, ਕਾਹਦੇ ਟੁੱਟੀ ਆ ਇਹ।
ਆ ਚੱਕ ਲੈ ਗਿਆ ਮਿੱਟੀ ਫਿਰ,
ਟੁੱਟੀ ਚੱਕ ਲੈ ਕੇ ਦੋ ਰੇੜੀ ਅਸੀਂ
ਦੋ ਚੱਕ ਲੀਆਂ।
ਇੱਕ ਹੋਰ ਲਿਆਣੀ ਆ ਕਰਾਂ ਜਿੱਥੇ ਰੇਤਾ ਛੱਡਿਆ ਮੈਂ ਤਾਂ ਹੋਰ ਉੱਥੇ ਜਿਹੜੀ ਹੈ ਖੜਾ ਹੋ ਜਾਂ ਹੋਈ ਨਹੀਂ ਅਜਾ ਖੜਾ ਨਹੀਂ ਹੋਈ, ਖੜਾਉਣੀ ਹੈ।
ਪਾਈ ਕਿੱਥੇ ਘਰਾਂ? ਹਾਂ ਹਾਂ, ਤੇਰੀਆਂ।
ਇੱਕ ਰੇੜੀ ਹੋਰ ਲੈ ਜਾਣੀ।
ਹਾਂ ਦੇਖਾਂਗੇ ਕਾਹਨਾ ਕਿਆ ਵੜਿਆ।
ਹਾਂ ਹਾਂ, ਤੇ ਦੱਸੀ ਮਾੜਾ ਜਿਹਾ
ਉਹ ਮੱਕੀ ਦਾ ਇੱਕ ਬਰਾਬਰ ਹੋ ਗਈ ਹੁਣ ਸਾਰੀ ਦੇਖ।
ਹਾਂ ਮੱਕੀ ਬਾਈ ਇੱਕ ਬਰਾਬਰ ਹੋ ਗਿਆ ਬਸ।
ਇੱਥੇ ਖੜੀ ਤਾਂ ਦੇਖਿਆ ਤਾਂ ਗੋਡਿਆਂ ਭਾਰ ਨਾ ਹੋਈ ਨਾਲੇ।
ਪਹਿਲਾਂ ਵਿੱਚ ਵਿੱਚ ਮਾੜੀ ਮੋਟੀ ਉੱਚੀ ਨੀਵੀਂ ਤੇ ਉੱਧਰ ਉਹ ਪੈੜ ਲੱਭਦਾ ਫਿਰਦਾ ਚਾਚਾ ਵੀ ਪੈੜ।
ਉਸੇ ਖਾਲ ਚੱਲ ਪਈ, ਇਹਨੂੰ ਕਿਆ ਲੱਭਣਾ ਹੈ?
ਹਾਂ
ਖਾਲ ਚੱਲੀ ਹੋਈ, ਇਹਨੂੰ ਕਿਆ ਲੱਭਣਾ।
ਨਹੀਂ ਲੱਭਣਾ ਹੈਗਾ ਯਾਰ, ਇਹ ਹਵਾ ਟੁੱਟੀ ਹੈ।
ਉਹ ਹੁਣ ਟੁੱਟ ਗਈ ਹੋਣੀ।
ਵਜਨ ਬਹੁਤ ਆ ਬਾਈ ਟਾਂਡੇ, ਵਜਨ ਬਹੁਤ।
ਹੈਂ, ਵੱਡੀ ਆ ਤੁਸੀਂ
ਆਹ ਇੱਥੇ ਰੀਕ ਵੱਡੀ ਆ, ਉਹ ਭਰੀਆਂ ਲੈ ਗਏ ਸੀ, ਜਮਾਂ ਹੀ ਸੁੱਕੀ ਜੀ ਹੋਈ ਤੀ, ਸੁੱਕੇ ਚ ਤੀ ਇਹ ਪਾਣੀ ਦੋ ਭਰੀਆਂ, ਪਰ ਭਰੀ ਮੈਂ ਕਹਿੰਦਾ ਚਾਲੀ ਪੰਜਾਹ ਕਿੱਲੋ ਦੀ ਹੋਣੀ।
ਤੇਰਾ ਕਿੰਨੀਆਂ ਭਰੀਆਂ ਹੋ ਗਈਆਂ
ਇੰਨੀ ਕੁ ਜਗ੍ਹਾ ਚੋਂ।
ਹਾਂ,
ਦਲਵੀਰ ਮਿੰਟ ਤੇ ਬੈਠਾ ਹੀ ਹੁਣ ਕਿੰਨੀ ਬਣਦੀ ਆ ਜੀ? ਹੈਂ
ਪੰਜਾਹ ਕਿੱਲੋ ਦੀ ਭਰੀ ਹੋਣੀ ਤਾਂ।
ਅੱਜ ਦਾ ਸਾਹਿਬ ਉਹ ਤਾਂ ਵਜਨ ਹੈ ਇਹ ਚ
ਉਹ ਬਾਈ ਟਾਂਡੇ 'ਚ ਬਾਪੂ ਨੂੰ ਪੁੱਛ ਵਜਨ ਜਾੜਾ ਦੇਖੀ ਤੂੰ ਇਹ ਤੂੰ
ਹਾਂ।
ਇਹਦਾ ਵਜਨ ਕਰਨਾ ਜਿੰਨਾ ਹੀ ਹੁੰਦਾ।
ਹੂੰ ਤੁਸੀਂ ਦਲਵੀਰ ਮੱਕੀ ਕਿੰਨੀ ਲਾਈ ਵੀ ਇਹਨਾਂ ਨੇ?
ਤੂੰ ਇਹੋ ਜਿਹਾ ਜਾੜਾ
ਹੈ।
ਕਿੰਨੇ ਕਿੱਲੇ ਆ ਇਹ?
ਕਿੰਨੇ ਕਿੰਨੇ ਕਿੱਲੇ ਆ?
ਕਿੱਲੇ ਆ ਘੱਟ।
ਦੋ ਕਿੱਲੇ ਰੱਖ ਲੈ ਜਾ।
ਅੱਜ ਆ ਮੈਨੂੰ ਪਤਾ ਕਿਆ ਕਹਿੰਦਾ? ਕਹਿੰਦਾ ਇੱਕ ਕਿਹੜਾ ਮੱਕੀ ਤਾਂ ਦੇ ਦਿੱਤੀ ਆਪਣੀ ਦਾ।
ਓਏ ਫਿਰ ਹਾਂ,
ਉਹ ਥੋੜੀ ਚਾਰ ਵਾਲੀ ਹੈ, ਸਾਡੀ ਕੁੱਕੜੀ ਵਾਲੀ ਹੈ।
ਗੱਲ ਪਤਾ ਕਿਆ ਹੈ? ਉਹ ਗੱਲ ਜਿਹੜੀ ਇਹ ਮੱਕੀ ਆ, ਇਹਨਾਂ ਦੇ ਡੰਗਰ ਆ, ਇਹ ਉਹਨਾਂ ਕਰਮਾਂ ਚ ਨਹੀਂ ਹੈ।
ਹਾਂ ਅੱਛਾ,
ਕਰਮਾਂ ਕਰਮਾਂ ਦੀ ਗੱਲ ਆ ਸਾਰੀ। ਹੁਣ ਮੇਰੇ ਵੀ ਤਾਂ, ਮੈਂ ਵੀ ਤਾਂ ਇਹਨਾਂ ਤੋਂ ਮੰਗਦਾ ਮੱਕੀ
ਕਿਆ ਤੂੰ ਇਹਦਾ ਪਰ ਉਹਦਾ ਇਹ ਮੇਰੇ ਕੋਲ ਡੁਬਾਦੇ ਆ।
ਉਹ ਨਹੀਂ, ਇਹ ਚਾਰ ਵਾਲੀ ਮੱਕੀ ਆ।
ਤੁਹਾਡੇ ਡੰਗਰ।
ਜੇ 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 ਦੂਜੀ ਚੀਜ਼ ਹੁੰਦੀ ਨਾ ਮੱਕੀ ਇਹ ਚਾ ਆਪਣੇ ਟਾਲ ਵਾਲੇ ਦੀ, ਚਾਰੇ ਵਾਲੀ, ਇਹ ਹੁਣ ਨੂੰ ਇਹ ਹੁਣ ਜੇ ਉਰੇ ਆ ਮੇਰੇ,
ਹੁਣ ਤਾਂ ਨਵੇੜ ਦੇਣੀ ਸੀ ਕੱਦੂ ਦੀ।
ਹੂੰ।
ਇਹਨੇ ਇੱਥੇ ਹੋਣਾ ਉਹ ਵਾਧੀ ਆ, ਉਹ ਵਾਧੀ ਆ ਦਾ ਉਹ ਇਹ
ਉਹ ਉਹ ਵੱਧ ਹੀ ਜ਼ਿਆਦਾ। ਇਹ
ਆ ਮੇ ਮੇਰੇ ਵਾਲੀ ਕਿੰਨੇ ਦਿਨਾਂ ਬਾਅਦ ਬੀਜੀ ਦੀ ਦੌਲ ਦੇਖ ਲੈ, ਇਹਦੇ ਬਰਾਬਰ ਹੋਈ ਵੀ ਆ।
ਥੋੜੀ ਜਿਹੀ ਮਧਰੀ ਰਹਿੰਦੀ। ਮੈਂ ਤੈਨੂੰ ਕਹੀ ਵਾਧੀ ਆ ਉਹ।
ਹਾਂ।
ਜੇ ਚਾਰੇ ਵਾਲੀ ਮੱਕੀ ਬੀਜੀ ਆ ਵੀ ਆਪਣੀ ਚਾਰੇ ਖਾਤਰੇ, ਤਾਂ ਉਹ ਮੱਕੀ ਉਹ ਬੀਜੇ,
ਹਾਂ
ਹੂੰ।
ਬੀਜਾਵੇ ਮਸ਼ੀਨ ਨਾਲ, ਬਜਾਵੇ ਮਸ਼ੀਨ ਨਾਲ, ਫਿਰ ਦੇਖ ਯਾਰ ਹੈ ਕਿ ਨਹੀਂ?
ਉਹ ਵੀ ਹਾਂ, ਉਹ ਵੀ ਚੱਲ ਹਾਂ, ਉਹ ਸਭ ਤੋਂ ਵਧੀਆ।
ਉਹਨਾਂ ਬੀਜ ਉਹਦਾ ਬੀਜ ਘੱਟ ਪੈਂਦਾ ਯਾਰ,
ਇਹ ਯਾਰ ਦਸ ਦਸ
ਹਾਂ, ਬੀਜ ਘੱਟ ਪੈਂਦਾ,
ਬੀਜ ਦਾ ਫਰਕ ਬਹੁਤ ਪੈਣਾ
ਦਸ
ਬੀਜ ਦਾ ਬਹੁਤ ਫਰਕ ਆ, ਫਿਰ ਛੇਤੀ ਤਿਆਰ ਹੁੰਦੀ ਆ।
ਦਸ ਦਿਨ ਤੱਕ ਤੁਹਾਨੂੰ ਚੱਲ ਪੈਣਾ ਕੰਮ।
ਉਹੀ ਉਹਦੇ 'ਚ ਵਜਨ ਘੱਟ ਹੁੰਦਾ, ਵਜਨ ਬਹੁਤਾ ਜ਼ਰੂਰੀ ਆ।
ਯਾਨੀ ਕਿ ਜੇ
ਉਹ ਤਾਂ ਫਰਕ ਪੈਣਾ ਹੀ ਆ।
ਇਹਦਾ ਵਜਨ ਕਿਤੇ ਥੋੜਾ ਹੋਣਾ ਮੱਕੀ ਦਾ।
ਉਹ ਵਜਨ
ਚਾਰ ਸੌ ਕੁਇੰਟਲ ਮੱਕੀ ਖੜੀ ਹੋਣੀ ਹੁਣ ਹਲੇ ਇਹ ਆਹ ਟਾਈਮ।
ਯਾਰ ਉਹਨੇ ਜਾਣਾ ਬਿਸਵਿਆਂ ਚ, ਇਹਨੇ ਕਿਹਾ ਕੁਆਂਟਲਾਂ 'ਚ ਜਾਣਾ।
ਹਾਂ, ਉਹਨੇ ਵਿਸਵੇ ਜਾਣਾ, ਉਹ ਵੀ ਸੁਣ ਲਾ ਫਿਰ ਭਾਈ।
ਹਾਂ,
ਕਿਆ
ਉਹ ਵਿਸਵਿਆਂ 'ਚ ਜਾਣੀ ਆ, ਇਹ ਕੁਆਂਟਲਾਂ 'ਚ ਜਾਣੀ।
ਬਿਸਵਿਆਂ 'ਚ ਜਾਣੀ ਆ ਉਹ।
ਉਹ ਮਹਿੰਗੀ ਮੈਂ ਸਸਤੀ ਪੈਂਦੀ ਫਿਰ ਵੀ ਉਹ ਵਿਸਵੇ 'ਚ ਹੋ ਵੀ ਕਿੰਨੀ ਜਾਂਦੀ ਹੈ, ਉਹ ਵੀ ਦੇਖ।
ਹਾਂ, ਤੇ ਫਿਰ ਤਾਂ ਵਜਨ ਥੋੜੀ ਦੇਖਣਾ, ਜਗ੍ਹਾ ਦੇਖਣੀ ਆ।
ਨਾਲੇ ਮੰਨਦੇ ਨਹੀਂ ਵੇਚਦੇ
ਆ ਓਏ ਆਉਂਦਾ ਹੀ ਐਡਾ ਦਿੱਤਾ।
ਵਿਸਵੇ ਅੱਜ ਜਗ੍ਹਾ ਦੇਖਣੀ ਆ।
ਹਾਂ
ਇਹਨਾਂ ਨੇ ਢਾਈ ਸੌ ਰੁਪਏ ਨੂੰ ਵਿਸਵਾ ਵੇਚਤਾ, ਠੀਕ ਹੈ।
ਹਾਂ, ਖੜ ਜਾ,
ਵਿਸਵੇ 'ਚ ਹੋ ਵੀ ਕਿੰਨੀ ਜਾਣੀ ਬਾਪੂ ਦੱਸੀ ਇਹਨੂੰ?
ਦੱਸੀ ਬਾਪੂ।
ਬਥੇਰੀ ਹੋਣੀ ਸੀ।
ਤਿੰਨ ਕੁਆਂਟਲ ਵਿਸਵੇ 'ਚ ਹੋ ਗਈ।
ਫੇਰ ਪੰਜਾਹ ਰੁਪਏ ਪੜਾਈ ਦੇ ਵੀ ਜਾਣੇ, ਸੱਠ ਰੁਪਏ ਹੈ।
ਉਹ ਬਾਈ ਕੁਛ ਨਹੀਂ ਹੁੰਦਾ, ਫਿਰ ਵੀ ਤਾਂ ਫਾਇਦੇ 'ਚ ਹੈ, ਫਿਰ ਵੀ ਫਾਇਦੇ 'ਚ ਹੈ।
ਇਹਦੇ ਚ ਹੈ ਯਾਰ,
ਹਾਂ,
ਹੈ
ਇਹਦੇ ਚ ਹੈ।
ਫਾਇਦਾ ਹੀ ਆ ਸਾਰੇ ਪਾਸੇ ਨੂੰ।
ਉਹ ਮੈਨੂੰ ਦੱਸੋ ਸਹੀ ਕਿੱਧਰ ਨੂੰ ਫਾਇਦੇ ਚ ਹੈ?
ਕਿੱਧਰ ਨੂੰ ਫਾਇਦਾ ਐ ਤਾਂ ਦੱਸ ਦੋ।
ਕਾਹਦਾ ਕਾਹਦਾ ਦੱਸ, ਕਾਹਦਾ ਕਹਿੰਦਾ ਤੂੰ?
ਬਈ ਟਾਲ ਪਸੜ ਕੇ ਫਾਇਦਾ ਕਿ ਐਕੜੀ ਬਣਾ ਕੇ ਫਾਇਦਾ
ਇਹਨੂੰ ਗੱਲੇ ਦੀ ਸਮਝ ਲੱਗੀ।
ਇਹ ਇਹਦਾ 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 ਹੁਣ ਮੇਰੀ ਦੇਖ ਲੈ, ਜਾਨਵਰਾਂ ਦੇ ਦੇਖਣਾ ਪੈਣਾ ਬਾਈ ਇਹ ਤਾਂ,
ਮਿਲਦੇ ਆ? ਹਾਂ ਹਾਂ ਹਾਂ,
ਨਹੀਂ ਨਹੀਂ ਨਹੀਂ
ਠੀਕ ਨੀ?
ਇਹਦੇ ਵਾਲੀ ਗੱਲ ਕਰਦਾ ਮੈਂ ਤਾਂ।
ਇਹਦੇ ਵਾਲੀ ਇਹਦੇ ਵਾਲੀ ਪੱਕਣੀ ਹੋਣੀ ਜਾਂ ਚਾਰੇ ਵਾਲੀ ਹੈ?
ਨਹੀਂ ਨਹੀਂ
ਉਹ ਫਿਰ ਟਾਲ ਪਸੜ ਕੇ ਫਾਇਦਾ ਕਿ ਉਰੀ ਬਣਾ ਕੇ ਫਾਇਦਾ?
ਉਰੇ ਉਰੇ ਮੇਰੀ ਗੱਲ ਸੁਣ ਲੈ, ਛੱਡ ਕੇ ਚਾਲ ਟਾਰ ਪਰੇ ਫਾਇਦਾ ਹੈ।
ਹਾਂ, ਸੁਣਾ ਦੇ।
ਹੁਣ ਇੱਥੇ ਜੇ ਦੇਣੀ ਹੈ ਕਿਸੇ ਨੂੰ ਮਿੱਤਰ ਮੁਲਾਜ਼ਮ ਤਾਂ ਦੇ ਵੀ ਦੇ ਦੀ।
ਨਹੀਂ, ਚਾਚੇ ਦੀ ਕਹਿਣ ਦਾ ਭਾਵ ਇੱਕਣਾ ਏ ਵੀ ਪੈਸੇ ਨਹੀਂ ਮਿਲਦੇ ਉਰੇ।
ਹਾਂ, ਉਹ ਪੈਸੇ ਮਿਲ ਜਾਂਦੇ, ਸਭ ਕੁਝ ਮਿਲ ਜੂਗਾ, ਤੇਰੇ ਪੈਸੇ ਟੁੱਟ ਜਾਣੇ ਬਸ।
ਹਾਂ ਵੀਰੇ, ਉਹ ਗਿਣਤੀ 'ਚ ਨਹੀਂ,
ਆਓ
ਹਾਂ, ਉਹ ਇਕੱਠੇ ਆਏ।
ਉਹ ਇਕੱਠੇ ਆ ਜਾਣੇ। ਨਹੀਂ ਊਂ ਜਿੱਕਣਾ ਆਪਾਂ ਜੇ ਕੋਈ ਬੰਦਾ ਹੋਵੇ ਚਲੋ ਸਾਰੀ ਉਹ ਲੈਣੀ ਹੋਵੇ ਬੰਦੇ ਨੇ ਖੜੀ
ਹਾਂ
ਫੇਰ ਖੜੀ ਹੋ ਵੇਚਦੇ
ਹੋ ਵੀ ਜਿੱਕਣਾ ਇਹ ਕਹਿੰਦਾ ਏ ਵੀ ਵਿਸਵਿਆਂ 'ਚ ਫਿਰ ਤਾਂ ਫਾਇਦਾ।
ਦੇਖੋ ਜੀ, ਹੁਣ ਤੁਹਾਨੂੰ ਸੌਦਾ ਕਰਕੇ ਖੜੀ ਦਾ, ਜੇ ਕਿਸੇ ਨੂੰ ਵੇਚਣੀ ਵਿਸਵੇ ਮੈਂ ਦਸ ਵਿਸਵੇ, ਮੈਂ ਤੈਨੂੰ ਦੱਸਦਾ, ਜੇ ਵੇਚਣੀ ਵੀ ਹੋਈ ਪੰਜ ਚਾਰ ਵਿਸਵੇ ਤਾਂ ਤਾਂ ਅਗਲੇ ਨਾਲ ਤਰੀਕ ਇੱਕ ਕਰ ਲਿਓ, ਕਰੀ ਆਪ ਆਪਣੇ ਪਾਪੇ ਵਾਲਾ ਕੰਮ ਨਾ ਕਰੀ।
ਅਸੀਂ ਵੇਚਣੀ ਤਾਂ ਹੈ ਨਹੀਂ। ਹਾਂਜੀ। ਹਾਂ
ਉਹ ਗੰਨਾ ਉਹਨੇ ਲੇਟ ਕਰਾਇਆ, ਪਪੂਲਰ ਤਾਂ ਹੀ
ਜੇ ਤਾਂ
ਹਾਂ, ਉਹ ਅਸੀਂ ਕਿਹੜੇ ਵੇਚਣੀ, ਸਮਾਂ ਤੇਰਾ ਮੁੰਡਾ ਮੰਗਿਆ, ਮੈਂ ਤੁਹਾਨੂੰ ਵੀ ਜਵਾਬ ਦਿੱਤਾ।
ਸੁੱਕੇ ਆ।
ਉਹ ਮੇਰੇ ਕੋਲ ਤਾਂ ਖੜੀ।
ਵੇਚੀ ਨਾ ਉਰੇ ਕਿਸੇ ਨੂੰ ਵੀ, ਵੇਚੀ ਨਾ ਕਿਸੇ ਨੂੰ
ਹਾਂ ਨਾ, ਮੈਂ ਵੇਚਣੀ ਆਪਣੇ ਘਰ ਜੋਗੀ ਯਾਰ, ਮੇਰੇ ਕੋਲ ਸੱਤ ਡੰਗਰ ਹੋ ਗਏ।
ਉਹ ਮੇਰਾ ਤਾਂ ਬਾਜਰਾ ਖੜਾ ਤਿੰਦੇ ਦੇ ਬੂਟਿਆਂ ਡੇਢ ਕਿੱਲੇ 'ਚ, ਸਾਡੀ ਟੈਨਸ਼ਨ ਹਲੇ
ਐ ਖੜਾ ਨਾ ਫਿਕਰ ਕਰ,
ਜਿੱਦਾਂ
ਕਿਉਂ?
ਆਹ ਉਹਦੇ ਖਰਾ ਹੀ ਮਾਰਦੀ ਉਹਤੇ।
ਉਧਰ ਦਾ ਕੱਦੀ ਆਫਰ ਆਲੀ ਗੱਗੇ ਦੇ ਬਾਪੂ ਦੀ, ਕਹਿੰਦਾ ਮੇਰਾ ਤੇਰਾ ਵੱਡਾ ਵਾ ਕੁਛ, ਕਹਿੰਦਾ ਤੂੰ ਵੱਢ ਲਈ ਜਿੰਨਾ ਚਾਹੀਦਾ ਮੈਂ ਬਸ।
ਹਾਂ,
ਤੇ ਸਾਡਾ ਵੀ ਕਿਆ ਵੰਡਿਆ ਸੀ, ਉੱਥੇ ਵੱਢ ਲੂੰਗੇ।
ਲੈ ਡੇਢ ਕਿੱਲਾ ਕਾ ਤੇ ਚਾਰ ਵੀ ਕੇ ਗੁਰਦੁਆਰਾ ਵਾਲਾ ਵੀ ਆ ਬਾਪੂ ਨਾਲ ਪਿੱਛੇ ਉਹਦੇ।
ਉਹ ਵੀ ਵੇਚਤਾ ਤਾ।
ਹਾਂ, ਦੋ
ਹਾਂ,
ਹਾਂ, ਉਹ ਆ ਬਾਅਦ ਚ ਲੈ ਗਏ।
ਕਿੱਲੇ ਬਾਜਰੇ ਸਾਡੇ ਅੜੇ ਖੜੇ ਆ।
ਲੋ ਬਾਈ, ਫਿਰ ਐਤਕੀ ਅਸੀਂ ਧਾਨੇ ਲਾ ਦੇਣੇ ਸਾਰਿਆਂ 'ਚ।
ਤਿੰਨ ਟੋਟਰੇ ਆਪਣੇ ਲਾਏ ਦੇ ਬਾਅਦ ਤੇ ਡਾਏ ਦੇ
ਠੀਕ ਆ ਫਿਰ ਫਿਰ ਮੈਂ ਵੀ ਜੇ ਮੱਕੀ ਵੇਚ ਦੇਵਾਂ।
ਸਾਡਾ ਕਿਹੜਾ ਵੰਡਿਆ ਹੋਇਆ?
ਉਹਦੇ ਬਾਅਦ
ਉਹ ਮੈਂ ਵੀ ਮੱਕੀ ਵੇਚ ਦਵਾਂ।
ਦੋ, ਉਹ ਦੋ ਟੋਟੇ ਡਾਏ ਦੇ ਪਾ ਕੇ ਬੀਜਿਆ ਉਹਨੇ,
ਏ ਉਹਦੇ ਬਾਅਦ ਜਦ ਬਾਜਰਾ ਮੁੱਕਣਾ
ਹਾਂ
ਨਾਲੇ ਬੂਟਾ ਨੂੰ ਲੱਗਣਾ।
ਏ
ਹਾਂ,
ਹਾਂ,
ਬਾਜਰੇ ਦੀ ਹੁੰਦੀ ਹੁੰਦੀ ਮੱਕੀ ਵੀ ਜੰਮਿਆ ਹੀ ਹੋਣੀ ਜਿਹੜੀ ਬਾਪੂ ਉਧਰ ਬੀਜ ਗਿਆ ਮੈਂ।
ਜੰਮਿਆ ਨਹੀਂ ਹੋਈ। ਆਹ ਜੰਮਿਆ ਹੀ ਹੋਣੀ, ਫੇਰ ਤਾਂ ਲਾਉਣੇ ਉਹਨੇ।
ਅੱਧਾ ਕਿੱਲਾ ਮੱਕੀ ਦਾ ਬੀਜ ਗਿਆ ਉਹਨੇ, ਦੇਖੀ ਤੂੰ।
ਫੇਰ ਤਾਂ ਲਾਉਣੇ। ਉਹ ਕੱਖਾਂ ਦੀ ਤਾਂ ਨਹੀਂ ਛੋਟ ਆਉਂਦੀ।
ਕੱਖ ਮੈਨੂੰ ਲੱਗਦਾ ਮੈਂ ਬੀਜਣਾ ਹੀ ਨਹੀਂ ਐਤਕੀ, ਖਬਰ ਗੱਗੇ ਦੀ ਚੱਲੀ ਜਾਣਾ ਕੰਮ ਉੱਥੇ।
ਉਹ
ਡੰਗਰੇ ਬੰਨੇ ਉਹਨਾਂ ਦੇ।
ਦੁੱਧ ਲਿਆ ਕਰ ਰੋਜ਼।
ਹਾਂ, ਦੁੱਧ ਲਿਆ ਕਰ।
ਬੌਲਦ ਬੌਲਦ ਤਾਂ ਬੰਨਿਆ ਹੀ ਤਾਂ, ਬੌਲਦ ਤਾਂ ਬੰਨਿਆ ਹੀ ਤਾਂ ਕਹਿ।
ਇੱਧਰ ਬਾਤ ਦੁਖੀ ਆ ਡੰਗਰਾਂ ਦੇ, ਇਹ ਬਹੁਤ ਦੁਖੀ ਆ, ਬਹੁਤ ਹੈ ਨਹੀਂ
ਕਾਹਤੇ ਕਿਆ ਹੋ ਗਿਆ?
ਤਿੰਨ ਮਹੀਨੇ ਹੋ ਗਏ ਮੁੱਲ ਦਾ ਦੁੱਧ ਪੀਂਦੇ ਆ।
ਹੈਂ?
ਮੈਂ ਤੂੰ ਨਾ ਹੀ ਛੇੜ।
ਨਾ ਛੇੜ ਦਰਦਾ ਨੂੰ ਹੁਣ।
ਅੱਛਾ।
ਯਾਰ ਪੱਤਾ ਥੋੜਾ ਜ਼ਿਆਦਾ ਹੋਊਗਾ ਕਿ ਉਈਓ ਲੱਗੀ ਜਾਂਦਾ।
ਸਾਰਾ ਸਾਰਾ ਕੁਝ ਦੇਖ ਲੈ ਸਾਹਿਬਜੋਤ,
ਉਹ ਠੀਕ ਹੈ, ਠੀਕ ਹੈ ਲੱਗਦਾ।
ਹਾਂ ਹਾਂ
ਤੂੜੀ ਵੀ ਲੱਤੀ ਆ, ਕਿੱਲਾ ਕੱਖਾਂ ਦਾ ਵਿਰੁੱਧ ਹੋਇਆ ਆ। ਤਿੰਨ ਮਹੀਨੇ ਹੋ ਗਏ ਦੁੱਧ ਫੇਰ ਮੁੱਲ ਲੈਂਦੇ ਆ।
ਉਹ ਮੇਰੀ ਗੱਲ ਸੁਣ ਲਾ, ਚੱਕਰ ਪਤਾ ਕਿਆ ਏ?
ਹੂੰ
ਚੱਕਰ ਆਪਾਂ ਦੇਖ, ਆਪਾਂ ਦੇਖਦੇ ਆ ਵੀ ਇੱਕ ਮੈਂ ਦੁੱਧ ਦਿੰਦੀ ਹੈ, ਚਾਰ ਗੈਲ ਪਲਦੀਆਂ, ਸਮਝਿਆ?
ਹਾਂ ਹਾਂ।
ਜਿਹੜਾ ਬੰਦਾ ਦੁੱਧ ਵਾਲਾ ਕੰਮ ਕਰਦਾ ਨਾ, ਉਹ ਬੰਦਾ ਭਲੇਟੀ ਮੈਂ ਨਹੀਂ ਰੱਖਦਾ, ਉਹ ਦੁੱਧ ਵਾਲੇ ਰੱਖਣੇ ਉਹਨੇ, ਉਹਨੇ ਕੱਟੂ ਦਾ ਲਾਲਚ ਨਹੀਂ ਕਰਨਾ, ਸਮਝਿਆ ਗੱਲ?
ਕਦੇ ਵੀ ਨਹੀਂ, ਕਦੇ ਵੀ ਨਹੀਂ। ਹੂੰ।
ਇੱਥੇ ਦਸ ਸਾਲ ਖੜਾਈ ਜਾਂਦੇ ਉਹਨਾਂ ਨੂੰ, ਫਿਰ ਹੁੰਦੀਆਂ ਤਿਆਰ,
ਉਹ ਇੱਕ
ਹੂੰ ਫੇਰ ਉਹ ਦਸ ਮਹੀਨੇ ਦਾ ਸਾਲ ਖੜੀ ਰਹਿਣੀ।
ਫੇਰ ਕਿਤੇ। ਹਾਂ, ਉਹ ਦੁੱਧ ਵਾਲੇ ਜੇ ਦੁੱਧ ਦਾ ਕੰਮ ਕਰਦੇ, ਦੁੱਧ ਵਾਲੀ ਰੱਖਦੇ ਆ, ਦੁੱਧ ਨਾ ਦੁੱਧ ਨਹੀਂ ਜੁੱਟਣ ਦਿੰਦੇ।
ਚਾਚੇ ਉਹ ਉਹ ਵੀ ਗੱਲ ਠੀਕ ਆ, ਤੇਰੇ ਕੋਲ ਗੈਂ ਤਾਂ ਨਹੀਂ, ਗੈਂ ਚਾਹੀਦੀ ਇੱਕ ਨਾਲ ਵੀ ਜਿੱਕਣ ਹੁਣ ਮੈਂ ਐਸ ਗੈਂ ਲੰਬਾ ਟਾਈਮ ਦੁੱਧ ਦੇਈ ਜਾਂਦੀ, ਉਹ ਫਰਕ ਪੈ ਜਾਂਦਾ।
ਕਹਿ ਉਹ ਤਾਂ ਹੈ ਉਹ ਹੈ, ਇਹਦਾ ਹੈਗਾ
ਗੈਂ ਦੁੱਧ ਕਦੇ ਪੀਤਾ ਨਹੀਂ ਯਾਰ।
ਨਾ ਪੀਣ ਨੂੰ ਵੀ ਵਧੀਆ ਹੁੰਦਾ ਯਾਰ, ਐਂ ਤਾਂ ਨਹੀਂ।
ਪੀ ਲਿਓ
ਜਰਸੀ ਲੈ ਲਾ, ਜਰਸੀ ਦਾ ਫਿਰ ਉਹਦੇ ਵਰਗੇ ਹੀ ਆ।
ਜਰਸੀ ਗਾਂ।
ਮੈਂ ਸਬਰ ਗਈ
ਹਾਂ, ਸਾਡੀ ਫੈਂਟ ਦੇਖ ਲੈ, ਮੈਸਾਂ ਦੇ ਬਰਾਬਰ ਆਉਂਦੀ ਆ। ਮੇਰੇ ਕੋਲ ਦੋ ਕੁ ਜਰਸੀਆਂ,
ਤੇਰੇ ਬੁੜੇ ਨੂੰ ਕਹੀਂਗਾ ਕਿ ਗਾਂ ਦੱਸੂਗੀ ਜਰਸੀ।
ਹੁਣ ਤਾਂ ਸਸਤੀਆਂ ਬਹੁਤ ਆ ਗਈਆਂ
ਉਹ ਦਵਾ ਦਾ ਦੋ
ਸਸਤੀਆਂ।
ਜਰਸੀਆਂ।
ਓਏ ਨਹੀਂ, ਉਹਨੂੰ ਕਹੀਂ
ਲੈ ਗਿਆ ਯਾਰ, ਮੇਰੀ ਗੱਲ ਸੁਣ, ਆਪਾਂ ਲੈਣੀ ਤਾਜੀ ਹੈ ਹੀ ਨਹੀਂ, ਲੈ ਉਹਨੂੰ ਹੈਂ।
ਭਰਿਆਟੀ ਲੈ ਲੈ, ਨਵੇਂ ਦੁੱਧ ਹੋਵੇ ਭਰਿਆਟੀ ਲੈ ਲੈ, ਭਰਿਆਟੀ ਦੋ ਚਾਰ ਪੰਜ ਕਿਲੋ ਦੁੱਧ ਦਿੰਦੀ ਹੋਵੇ।
ਹਾਂ, ਨਵੇਂ ਲੈ ਦੁੱਧ ਲੈ। ਉਹ ਮੇਰੀ ਗੱਲ ਸੁਣ, ਅਸੀਂ ਲੱਤੀਆਂ ਦੀਆਂ ਸਾਡੇ ਗਾਹਾਂ ਸੂਪ ਇੰਨੀਆਂ ਹੈਂ।
ਤੇਰੇ ਬਾਪੂ ਨੂੰ ਕਹਿਣਾ ਗੈਂ ਮੈਂ ਗੈਂ ਦਵਾ ਦੇ ਕੋਈ। ਤੇਰੇ ਬਾਪ
ਨਹੀਂ ਹੁਣ ਤਾਂ ਛੱਡਤਾ ਬਾਈ ਵਪਾਰ, ਨਹੀਂ ਹੁਣ ਨਾ।
ਹਾਂ, ਉਹ ਭਾਈ ਹੁਣ ਇਹਨਾਂ ਨੇ ਵਪਾਰ ਛੱਡਤਾ, ਹੁਣ ਸੈਲਰ ਵਾਲੇ ਵੱਜਣ ਲੱਗ ਗਏ।
ਵਪਾਰ ਘਾਟਾ ਦੁਬਾਰਾ ਆ ਗਿਆ, ਵਪਾਰ ਘਾਟਾ ਦਿਖਾ ਕੇ
ਹਾਂ, ਵਪਾਰ ਨੇ, ਉਹ ਵਪਾਰ 'ਚ ਕੁਛ ਨਹੀਂ ਹੈਗਾ ਯਾਰ।
ਹੁਣ ਹੁਣ ਇਹਨਾਂ ਨੇ ਵਪਾਰ ਛੱਡਤਾ। ਸਭ ਕੁਝ ਹੈ, ਸਭ ਕੁਝ ਹੈ।
ਨਾ ਆਹੋ, ਕਿੰਨੇ ਕਿਹੜੇ ਕਿਹੜੇ ਕੀ ਬਣੇ ਵੇ ਦੱਸ ਦੇ।
ਕਿਆ ਵਪਾਰੀ ਤੁਸੀਂ ਵਪਾਰੀ ਤੇ ਸਾਈ ਭੈਣ ਜੋ ਇੱਥੇ ਦੇ ਵਪਾਰ ਪਰ ਸੈਲਰ ਲਾ ਲਿਆ,
ਬਾਕੀ ਨਾਲੇ ਜਾਂਦੀ ਮੱਕੀ ਦੇ ਲੈ ਗੈਰਜੀ ਵਾਲੀ।
ਹੂੰ ਹੋਰ ਕੀ ਚਾਹੀਦਾ?
ਹੋਰ ਤੁਹਾਨੂੰ ਰੱਬ ਚਾਹੀਦਾ ਹੁਣ? ਹਾਂ, ਕਹਿੰਦਾ ਦੱਸ ਕਿਹੜੇ ਕਿਹੜੇ ਬਣੇ ਹੋਏ ਆ।
ਮੈਂ ਕਹਿੰਦਾ ਅੱਜ ਆਪਾਂ ਨੇ ਆਹ ਚਾਰ
ਹੁਣ ਤੇਰੇ ਪਰ ਦੱਸਤਾ ਮੈਂ, ਤੂੰ ਬਣ ਗਿਆ।
ਆਹ ਚਾਰ ਨੂੰ ਆਹ ਚਾਰ ਨੂੰ ਵੇਚਤੀ ਮੱਕੀ, ਆਹ ਇੱਧਰਲੀ ਉਹ ਰੱਖਣੀ ਆ ਉੱਪਰਲੀ, ਉਹ
ਕਹਿ ਲਓ ਓਏ ਚਾਚਾ ਕਹਿੰਦਾ ਉਹ ਉਹ ਗੱਲ ਤਾਂ ਸੁਣ ਲਾ, ਚਾਰ
ਆ ਆਹੋ ਠੀਕ ਹੈ ਚੱਲ।
ਕੁੱਕੜੀਆਂ ਕਾਕੜੀਆਂ ਖਾ ਲੂੰਗੇ।
ਖਾਲੀ ਰੋਡ 'ਤੇ ਖਾਲੀ ਕੁਕੜੀਆਂ ਤੂੰ, ਤੈਨੂੰ ਟਾਂਡੇ ਬੱਲੇ ਪੈਣੇ ਆ।
ਆਹੋ ਬਈ ਸਲਾਹ ਲਈ ਚੱਲ ਹਲੇ। ਹਾਂ
ਹਾਂ, ਸਲਾਹ ਹੋਰ ਦੇ ਦੇ।
ਚੱਲ ਪਰਾਂ ਛੱਡ ਲੂੰਗੇ।
ਇਹ ਕਹਿੰਦਾ ਸੁਣ ਲੈ ਇੱਧਰ, ਇਹ ਕਹਿੰਦਾ ਵਪਾਰ ਚ ਬਣਿਆ ਗਿਆ, ਚਾਚਾ ਕਹਿੰਦਾ ਤੂੰ ਸੈਲਰ ਪਾ ਲਿਆ।
ਆ ਬਣੀ ਗੱਲ
ਹਾਂ ਠੀਕ ਆ ਫਿਰ। ਹਾਂ
ਤੂੰ ਕਹਿੰਦਾ ਬਣਿਆ ਕੁਝ ਨਹੀਂ।
ਮੈਂ ਹੋਰ ਕੀ ਦੀ ਧਾਰਨ ਦਾ ਮੈਂ ਤੁਹਾਡੀ ਤਰ੍ਹਾਂ ਦੇਤੀ ਦੱਸ
ਹਾਂ ਹਾਂ,
ਨਾ ਜੀ ਨਾ ਬਾਈ, ਨਾ ਜੀ ਨਾ, ਉਹ ਤਾਂ ਬਹੁਤ ਔਖਾ ਕੰਮ ਆ ਵਪਾਰ ਦਾ।
ਜੇ ਮੈਂ ਲੜਦਾ ਕੱਟੂ ਨਾਲ
ਚੱਲ ਕੋਈ ਨਹੀਂ, ਇਹ ਚੱਲਦੇ ਰਹਿਣੇ, ਦੇਖਣੇ ਚਾਹੀਦੇ, ਹਰੇਕ ਤਰ੍ਹਾਂ ਦਾ ਸਵਾਦ ਦੇਖਣਾ ਚਾਹੀਦਾ। ਹੁਣ ਰੋਜ਼ ਸਾਗ ਖਾਈ ਜਾਓ ਵੀ ਨੀ ਚੰਗਾ।
ਚਾਚੇ ਨੂੰ ਆਹ ਤਾਂ ਚਾਚੇ ਨੇ ਵੀ ਵਪਾਰ ਸ਼ੁਰੂ ਕਰਿਆ ਤੇ ਤੇਰੇ ਬੌਲਦ ਦਵਾ ਕੇ ਲਿਆਇਆ ਤਾ।
ਤੇ ਬਾੜਾ ਦਾ ਯਾਰ ਘਾਟਾ ਦਿੰਦਾ ਜੇ ਲਿਆ ਤਾਂ ਬੋਲ ਤੇ ਮੈਂ ਬਹੁਤ
ਦਸ ਮਿੰਟ
ਇੰਨੇ ਦਾ ਹੀ ਫੇਰ ਵਿਕ ਗਿਆ ਸਾਲਾ ਭਾਈ।
ਸਾਰੇ ਨਾਲ ਲੈ ਲਈਏ।
ਤਿੰਨਾਂ ਕਹਿੰਦਾ ਕੱਖ ਵੱਢ ਕੇ ਲਿਆਉਣੇ ਆ।
ਮੈਨੂੰ ਆਏਂ ਦੱਸ ਦੇ, ਕੋਈ ਟਰੈਕਟਰ ਲਿਆਂਦਾ ਤੈਂ, ਉਹ ਪੈਸੇ ਬਟਾ ਤੇਰੇ ਵੱਧ ਦਾ ਵਪਾਰੀ ਲੈ ਸਕਦਾ ਜਦੇ
ਹਾਂ ਹਾਂ,
ਉਹ ਦਲਵੀਰ ਡੈਰੀ ਕੋਲ ਤੇ
ਜਿਹੜਾ ਵਪਾਰ ਕਰਦਾ। ਆਪਾਂ ਜਿੰਨੇ ਦਾ ਲਿਆ ਉਹਨਾਂ ਦਾ ਵੇਚਤਾ।
ਉਹ ਤੋਂ ਪਹਿਲਾਂ ਇੱਧਰ ਸਪੀਡ ਸੁਣ,
ਡੈਰੀ ਕੋਲ ਤੇ ਚਾਰ ਮਿੰਟ ਚ ਇੱਥੇ ਨੂੰ ਮੁੜ ਕੇ ਆਏ ਬੋਲਦ, ਉਹਦੇ ਬੂਟਿਆਂ ਦੇ ਨਾਲ ਬੰਬੂ ਵੱਜ ਕੇ ਖੜਿਆ ਰੇੜਾ।
ਇੰਨੀ ਸਪੀਡ।
ਹਾਂ, ਚਾਰ ਮਿੰਟ ਚ ਡੈਰੀ ਕੋਲ ਤੇ
ਜਦ ਤੱਕ ਕਹੀਗਾ ਮੈਨੂੰ ਟਾਂਗੀ ਵਾਲਾ ਲੈਣਾ, ਟਾਂਗੀ ਵਾਲਾ ਲੈਣਾ, ਦਵਾ ਤਰਾ ਟਾਂਗੀ ਵਾਲਾ ਫਿਰ।
ਭਾਈ ਲੱਤ ਭਾਈ ਫੜ ਹੀ ਬੈਠੇ ਵਾ ਤਿੱਦੇ ਜਿਹੜਾ ਬੂਟਾ ਹੋਗਾ ਦੋ ਹੀ ਨਹੀਂ ਬਚਦੇ, ਤਿੱਦੇ ਰੱਸਾ ਖਿੱਚਿਆ ਵਾ ਪੂਰਾ।
ਯਾਰ। ਓਏ ਇਹ ਸਭ ਫੇਰ ਵੀ ਨਾ ਰੁਕੇ।
ਬੱਬੂ ਟੁੱਟ ਗਿਆ ਨਾਲੇ ਤਾਂ ਵੱਜ ਗਏ, ਫਿਰ ਵੀ ਨਾ ਰੁਕੇ, ਤਾਂ ਰੁਕੇ ਜਾਂ ਬੱਬੂ ਟੁੱਟਿਆ।
ਹਾਂ,
ਮੁੜ ਕੇ ਮੈਂ ਵੀ ਬੈਠਿਆ ਹਾਂ।
ਉਰੇ ਆ ਗਿਆ ਉਹ ਬੂਟੇ ਜੇ
ਸਿੱਧਾ ਕਹਿੰਦਾ ਹਲੇ ਕਹਿੰਦਾ ਰੇਤ ਲਾਉਂਦੀ ਆ।
ਉਹ ਭੱਜਦਾ ਬਹੁਤ ਆ, ਭੱਜਦਾ ਬਹੁਤ ਆ।
ਤੇ ਨਾ ਆਪੇ ਨਹੀਂ ਬੈਠਿਆ ਫਿਰ ਮੁੜ ਕੇ।
ਜੇ ਤਾਂਗੀ ਵਾਲਾ ਕਹਿੰਦੇ ਫਿਰ ਤਾਂਗੀ ਵਾਲਾ ਦਵਾਤਾ, ਇੱਕ ਘਾਟਾ ਨਹੀਂ ਪਾ ਕੇ ਗਿਆ, ਉਹੀ ਦਿੱਤਾ, ਉਹਨੇ ਦਿੱਤਾ।
ਹੂੰ, ਉਹ ਨਹੀਂ, ਉਹ ਇੱਕ ਚਾਚੇ ਇੱਕ ਗੱਲ ਤੀ, ਜੇ ਨਾ ਤੁਸੀਂ ਟਾਂਗੇ ਤੁੰਗੇ ਵਾਲੇ ਵੇਚਦੇ ਤਾਂ ਹੋਰ ਰੇਟ ਲੱਗ ਜਾਣਾ ਤਾਂ ਉਹਦਾ, ਜਿਹੜੇ ਹਿਸਾਬ ਨਾਲ ਭਜਾਈ ਪਈ ਹੋਈ ਤੀ ਉਹਦੇ।
ਉਹ ਤਾਂ ਭਜਾਉਣਾ ਤਾਂ ਮੈਂ ਤੇ ਨੂੰ ਗਿਆ ਤੇ ਆਪਣੇ ਦੌੜਾ ਉਹਨੂੰ ਭਜਾ ਵਾਲੇ।
ਬੱਚਾ ਬਹੁਤ ਟੌਪ ਦਾ ਤਾ, ਇਹਨਾਂ ਨੇ ਸਿੰਘ ਤੇ ਯਾਰ ਬਹੁਤ ਟੌਪ ਦਾ ਬੱਚਾ।
ਆ ਬਹੁਤ ਸੁਰੱਖਾ ਬਹੁਤ ਆ।
ਉਹਨੇ ਪੂੰਛ ਆਏ ਸਿੱਧੀ ਤਿੰਦਾ ਬੈਠਾ ਤੇਰੇ ਪਿੱਛੇ, ਤਿੰਦੇ ਐ ਹੁੰਦੀ ਸੀ ਪੂੰਛ ਕੰਨ ਕੋਲ ਨੂੰ।
ਹੁਣ ਮੇਰੀ ਗੱਲ ਸੁਣਾ, ਹੁਣ ਜੇ ਤਾਂ ਕਹਿੰਦਾ ਬੱਚਾ ਵੀ ਵਧੀਆ ਲੈਣਾ, ਕਹਿੰਦਾ ਹੋ ਵੀ ਟਾਂਗੀ ਵਾਲਾ ਵਰਗਾ ਲੱਛਣੇ ਵਾਲਾ, ਉਹੀ ਜੀ ਦਵਾਤਾ। ਹੁਣ ਮੈਂ ਹੁਣ ਲੱਛ ਲੈ ਵੀ ਲੱਛ ਰੋਕਣਾ ਤੁਸੀਂ ਹੁਣ, ਰੋਕਣਾ ਤਾਂ ਮੈਂ ਨਹੀਂ, ਰੋਕਣਾ ਤਾਂ ਮੈਂ ਨਹੀਂ, ਤੁਸੀਂ ਰੋਕਣਾ ਪੂਆ।
ਮੈਂ ਤਾਂ ਲੜਾ ਓਏ ਚਾਚਾ ਕਹਿੰਦਾ ਮੈਂ ਤਾਂ ਲੜਾ ਸਕਦਾ।
ਇਹ ਹਲੇ ਸਲਾਹ ਹੀ ਕਰਦਾ ਸਿੱਧਾ ਕਹਿੰਦਾ ਮੈਂ ਸਲਾਹ ਹੀ ਕਰਦਾ ਵੀ ਐਡੇ ਕੁ ਪੈਸੇ ਕਹਿੰਦੇ, ਕਹਿੰਦਾ ਉਧਰ ਉਹਦੇ ਨਾਲ ਗੱਲ ਵੀ ਕਰ ਲਈ।
ਉਹਨੇ ਗੱਲ ਸੁਣ ਲਾ ਓਏ, ਉਹਨਾਂ ਨੇ ਮੰਗਿਆ ਪੰਤਾਲੀ ਸੌ।
ਸੌਦਾ ਵੀ ਕਰ ਲਿਆ ਹਾਂ,
ਇਹ ਚਾਚਾ ਦਾ ਇੱਕ ਹੋਰ ਤਾਂ ਤਿੰਦਾ ਦੇਖੋ ਨਹੀਂ ਹੋਰ ਤਾਂ ਨਹੀਂ ਹੋਰ ਤਾਂ
ਮਾਸੜ ਦਾ ਮਾਸੜ ਦਾ
ਮੰਗਿਆ ਨਹੀਂ ਤਾਂ ਪੰਤਾਲੀ ਸੌ ਮੰਗਦਾ ਜ਼ਿਆਦਾ, ਇਹ ਕਹਿੰਦੇ ਇੱਥੇ ਦਾ ਹੀ ਲੋਟ ਹੈ।
ਇਹ ਕਹਿੰਦਾ ਤਿੰਨ ਹਜ਼ਾਰ ਤੱਕ ਕਰਦੇ ਆ। ਚਾਚਾ ਕਹਿੰਦਾ ਨਵੇੜ ਦਵਾਂ, ਇਹ ਕਹਿੰਦਾ ਚੱਲ ਨਵੇੜ ਦੇ। ਚਾਚਾ ਕਹਿੰਦਾ ਗੱਲ ਸੁਣ ਲਓ, ਰੁਪਈਆ ਤੁਹਾਨੂੰ ਪੈਂਤੀ ਸੌ ਦੇਣਾ। ਉਹ ਕਹਿੰਦੇ ਲੈ ਫੜਾ।
ਆਹ ਠੀਕ ਹੈ, ਦਿੱਤਾ ਬਲਿਆਂਦਾ ਪੈਂਤੀ ਦਾ ਹੀ ਵੇਚਿਆ ਸਾਲਾ ਫੇਰ
ਹਾਂ ਹਾਂ
ਚਾਰ ਦਾ ਵੇਚਿਆ ਸੀ ਕਿ ਪੈਂਤੀ ਦਾ?
ਚਾਰ ਦਾ ਪੈਂਤੀ ਦਾ
ਪਤਾ ਨਹੀਂ।
ਚਾ ਪੈਂਤੀ ਦੇ ਉਹਨੇ ਦਾ ਹੀ।
ਪੈਂ ਉਹਨੇ ਦਾ ਹੀ ਦਿੱਤਾ ਤਾ।
ਮੈਂ ਉਧਰੇ ਕਹਿਦਾ ਮੈਂ ਇਹਨੂੰ ਭੈਣ ਚੋ ਵੇਚ ਦੇ ਮਾਰ ਦੇਣਾ।
ਹਾਂ ਨਹੀਂ ਟੂੜਾ ਵੀ ਦੀ।
ਸਿੱਧਾ ਆ ਸੀ ਜਮੇ ਨਾਲ ਗੁਦ ਗੁਦ ਨਾਲੇ ਆਏ ਬੜੀ ਬੈਠਾ, ਉਹ ਕਹਿੰਦਾ ਉਹ ਮਾਰ ਦੇਣਾ, ਕਹਿੰਦਾ ਅੱਜ ਨਹੀਂ ਛੱਡਦਾ ਰਹਿਣਾ।
ਇਹਨਾਂ ਨੇ ਰੇੜਾ ਰੋਕਿਆ ਥੋੜੀ ਤਾਂ ਇਹ ਫੜ ਕੇ ਬੈਠੇ, ਬਹੁਤ ਰੱਸਾ ਵੀ ਚੜਤਾ।
ਤੰਬੂ ਵਧੀਆ ਥਾ ਨਾ ਉਹ ਕੂਲਰ ਨਾਲ, ਜਿਹਦੇ ਮੈਂ ਕੂਲਰ ਖੜੇ ਹੁੰਦੇ ਤੇ ਉਹ ਉੱਥੇ ਸਾਹਮਣੇ ਅਸੀਂ ਜਵੀ ਚੱਕਣ ਗਰਾਈ ਤੇ ਜਵੀ ਬਾਬਾ ਵੱਢਣ ਲਾਇਆ ਹੋਇਆ।
ਉਹ ਆਏ ਕਿ ਮੁਰੇ ਨਹੀਂ ਕੁਛ ਆ ਗਿਆ।
ਬਾਬਾ ਨੌ ਵਜੇ ਦਾ ਜਿੱਦਾਂ ਮੈਂ ਪਿੰਡ ਦਾ
ਆ ਬਾਬਾ ਜਮੀ ਘੁੰਮੇ, ਬਾਬਾ ਫਿਰ ਜਮੀ ਕਹਿੰਦਾ ਜਮੀ ਬੱਟਣਾ, ਕਹਿੰਦਾ ਤੂੰ ਜਮੀ ਵੀ ਘੁੰਮਦਾ,
ਬਾਬਾ ਨਾਲ ਸਾਈਡ ਤੋਂ
ਕਹਿੰਦਾ ਜਿੱਦੇ ਜਵੀ ਕਿੱਥੇ ਆ? ਕਹਿੰਦਾ ਬਾਬਾ ਜਵੀ 'ਚ ਖੜਾ ਹੈ। ਨੌ ਵਜੇ ਦਾ ਛੱਡਿਆ ਮੈਂ ਬਾਰਾਂ ਵਜੇ ਤੱਕ ਪਟੋਕਲੀ ਜੀ ਵੱਡੀ ਗੱਭੇ ਰੱਖ ਲਿਆ ਮੋਟਰਸਾਈਕਲ ਦੇ ਉੱਤੇ।
ਇਹ ਭਾਈ ਹਿਸਾਬ ਲਾ ਲਓ ਜਵੀ ਕੇਜ ਹੋ ਗਈ, ਬੰਦਾ ਜਵੀ ਚ ਖੜਾ। ਕਹਿਣਾ ਦਿੰਦੇ ਕਿੱਥੇ ਆ ਜਵੀ? ਉਹ ਮੇਰੇ ਪੈਰਾਂ 'ਚ।
ਕਹਿੰਦਾ ਜਮੀ ਵੀ ਕਹਿੰਦਾ
ਉਹ ਕਹਿੰਦਾ ਹਾਂ, ਉਹ ਇੱਕ ਦਿਨ ਆ ਮੁੜ ਕੇ ਆਈ ਨਹੀਂ।
ਹਾਏ ਓਏ,
ਚਾਰ ਵਜੇ ਤੱਕ ਦੋ ਪੰਡਾ ਲੇਗਾ ਵੱਢ ਕੇ, ਉਹ ਨੌ ਵਜੇ ਦਾ ਹੋਇਆ।
ਧੰਦੇ ਵਾਲੇ ਕੰਮ ਦਾ ਸਿਰਾ ਧੰਦੇ ਦੀ।
ਤਿੰਦੇ ਦਾ ਕੰਮ ਦਾ ਆਤਾ।
ਹਾਂ
ਲੋਕਾਂ ਨੇ ਆਪਣੇ ਨਾਹ ਧੋ ਕੇ ਬਾਹਰ ਨੂੰ ਨਿਕਲਣਾ, ਕੱਖ ਕੰਡਾ ਪਾ ਕੇ ਉਹਨੇ ਪੱਲੀ ਜਾ ਕੇ ਖੇਤ ਨੂੰ ਨਿਕਲਣਾ,
ਆ ਆ ਉਹਦੇ
ਆ ਮੂੰਹ ਨੇਰੇ।
ਸਾਰੀ ਦਿਹਾੜੀ ਬੈਠਾ ਰਹਿਣਾ, ਵਿਹਲਾ ਫਰੀ ਰਹਿਣਾ ਨਹੀਂ।
ਛੇ
ਹੂੰ
ਹੁਣ ਹੁਣ ਕਾਬੂ ਆਇਆ, ਹੁਣ ਪਤਾ ਟਾਈਮ ਟੇਬਲ ਦਾ।
ਜਦ ਦਿਨ ਛਿਪ ਗਿਆ ਉਹਨੇ ਪੱਲੀ ਜਾ ਕੇ ਤੁਰਨਾ।
ਹੁਣ ਪਤਾ ਵੀ ਬਾਰਾਂ ਦੇ ਬਾਅਦ ਇੱਕ ਵੱਜਦਾ।
ਹੁਣ ਤਾਂ ਕਹਿੰਦਾ ਇੱਕ ਬੈਲ ਨਹੀਂ ਵੱਜਣ ਦਈਦੀ, ਡੇਢ ਵਜੇ ਉੱਠਦਾ, ਇੱਕ ਬੈਲ ਨਹੀਂ ਵੱਜਦੀ ਕਹਿੰਦਾ ਅਲਾਰਮ ਦੀ, ਜੇ ਉੱਠ ਕੇ ਖੜਾ
ਹੈਂ? ਨਾ
ਹੁਣ ਕਾ ਵੱਜਣੀ ਆ?
ਰਹਿੰਦਾ।
ਨਹੀਂ, ਮੈਂ ਤਾਂ ਸੌ ਅਲਾਰਮ ਮਾਰ ਦਿੰਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਤੀ।
ਜਿਹੜੀ ਮੇਰੀ ਉਰੇ ਆ, ਤੈਨੂੰ ਦੱਸਾਂ ਇੱਕ ਗੱਲ, ਉਰੇ ਆ।
ਹਾਂ
ਆਹ ਕੁਈਆਂ ਦੀਆਂ, ਆਹ ਕੋਈ ਜਿਹੜੀ ਸੂਰਜ ਵਾਲੀ ਮੋਟਰ ਸਮਾਰਤੀ ਵਾਲੇ ਪਾਣੀ ਘੱਟ ਕੱਢਦੀ ਹੈ, ਠੀਕ ਹੈ ਨਾ?
ਹਾਂ, ਅੱਛਾ, ਹਾਂ
ਇਹਦੇ ਮੈਂ ਇਹ ਬੋਰ ਪਰ ਸਮਾਰਤੀ ਲੱਗ ਜਾਵੇ ਸੂਰਜ ਵਾਲੀ ਮੋਟਰ, ਤਿੰਨ ਇੰਚ ਡੰਡਾ ਮਾਰੂਗੀ।
ਹੂੰ, ਕੋਈ ਵਾਲੇ ਪਰ
ਦੇਖੀ ਨੀ ਉੱਥੇ ਹਰਿਆਣੇ ਵਾਲਿਆਂ ਨੇ ਜਿਹੜੀ ਸਮਾਰਤੀ ਪਹਿਲਾਂ ਪਾਣੀ ਘੱਟ ਕੱਢਦੀ ਹੈ।
ਹਾਂ।
ਇਹ ਪਾਣੀ ਜਿਹੜੇ ਇੱਥੇ ਮੋਟਰ ਲਾਈ ਮੋਨੋ ਬਲਾਕ ਸੂਈ ਚ, ਫੇਰ ਦੇਖੀ ਪਾਣੀ ਦਾ
ਹਾਂ ਹਾਂ।
ਵੀਹ ਫੁੱਟ ਪਰ ਕੋਈ ਪੱਟਦੇ,
ਆਏ ਮਾਰਦੀ ਹੈ ਪ੍ਰੈਸ਼ਰ।
ਅੱਛਾ ਜੀ, ਇਹ ਵੀ ਫਰਕ ਆ।
ਹਾਂ, ਫਰਕ ਹੈ ਇਹਦਾ।
ਕਿੱਥੇ ਲੱਗੀ ਵੀ ਆਪਣੇ?
ਮੰਡ ਮਾ ਉਹ ਲੱਗੀ ਵੀ ਹਰਿਆਣੇ ਵਾਲਿਆਂ ਦੇ।
ਵੀਹ ਫੁੱਟ ਕੋਈ ਪੱਟਦੇ,
ਵੀਹ ਫੁੱਟ, ਪੰਦਰਾਂ ਵੀਹ ਫੁੱਟ ਬਹੁਤ ਹੈ, ਪੰਦਰਾਂ ਫੁੱਟ
ਵੀਹ ਫੁੱਟ।
ਵੀ ਉਹ ਪੱਟ ਕੇ ਫੇਰ ਕਰ
ਫੇਰ ਫਿੱਟ ਕਰਦੇ ਇਹਨੂੰ।
ਪਰ
ਵੀ ਫੇਰ
ਸੂਰਜ ਵਾਲੀ ਮੋਟਰ ਹੈ।
ਥੋੜਾ ਕੋਈ ਚ ਪਾਣੀ ਆ ਗਿਆ, ਮੋਟਰ ਸੜ ਜਾਣੀ, ਮੋਟਰ ਸੜ ਜਾਏਗਾ ਨਾ।
ਉਹ ਇੱਥੇ ਪਾਣੀ ਕਿੱਥੇ ਆਉਂਦਾ ਯਾਰ, ਹੁਣ ਨਹੀਂ ਪਾਣੀ ਆਉਂਦਾ ਹੈਗਾ, ਛੇਵੇਂ ਥੱਲੇ ਚਲੇਗੀ।
ਹੁਣ ਕਿੱਥੇ ਆ ਜਾਊਗਾ ਨਾ? ਹੁਣ ਸੇਮ ਫਰਕ ਪੈ ਗਿਆ, ਪਰ ਹੁਣ ਚਾਚੇ ਲੈਵਲ ਉੱਪਰ ਆ ਗਿਆ ਤੇ ਇੱਕ ਵਾਰੀ ਹੜਾਂ ਕਰਕੇ ਪਾਣੀ ਦਾ ਆਪਣੇ ਆਪਣੇ ਉਹੀ ਦਸ ਕੁ ਫੁੱਟ ਪਰ ਬਾਈ ਹੈਗੀ ਤੀ ਪੂਰੀ ਸੇਮ।
ਇਹ ਪਸ਼ਵਾ ਬਹੁਤ ਤੇਜ਼ ਚੱਲਦੀ ਹੈ ਬਈ, ਪਸ਼ਵਾ ਬਹੁਤ ਤੇਜ਼ ਆ।
ਹੈਂ, ਪਛਵਾ ਬਹੁਤ ਤੇਜ਼ ਆ, ਕਣਕ ਬਣਾ ਬਣਾਤੀ ਚਾਚੇ ਇਹਨਾਂ ਦੀ ਐਨ।
ਕੱਲ੍ਹ ਨੂੰ ਬਾਈ ਪਰਸੋਂ ਨੂੰ ਬਾਈ ਸਾਹਿਬ ਦਾ ਟਰੈਕਟਰ ਟਰਾਲਾ ਪੱਕ ਹੋਣਾ
ਹਾਂ, ਫਰਕ ਹੋਣਾ ਉਹਦਾ, ਜ਼ੋਰ ਦੇਖਣਾ ਕਹਿੰਦੇ।
ਜਿਹੜੀ ਚਾਰ ਕਿੱਲੇ।
ਦੇਖੂਗੇ ਯਾਰ।
ਹਾਂ, ਚਾਚੇ ਦਾ ਮਨੇ ਨਹੀਂ ਕਰਦਾ, ਇਹ ਡਰੀ ਜਾਂਦਾ ਉਹ ਤੇ।
ਹੈ ਚਾਰ ਕਿੱਲੇ ਨਹੀਂ ਹੈਗੇ, ਕਿੱਲੇ ਸਵਾ ਚਾਰ ਹੈ, ਭਰਨਾ ਹੋ ਐਨ ਬੁੱਕ ਕੇ।
ਯਾਰ ਦੇਖ, ਟੁੱਟ ਹੋ ਗਈ ਤਾਂ ਮੇਰੀ
ਫਿੱਟ ਗਿਆ ਫੁੱਟਾ ਉਹਨੂੰ।
ਟੁੱਟ ਹੋ ਗਈ ਤਾਂ ਤੇਰੀ ਤਾਂ ਤਾਂ ਕਰੇ ਲੈਣੀ ਜਿਹੜੀ ਲੱਦਣੀ ਪੈਣੀ ਸੌ ਕੁਆਂਟਲ ਮਾਲ ਉਹ।
ਮਿੱਡੋ ਦਾ ਢਾਈ ਆ, ਉਹ ਵੀ ਚੱਲ ਮੇਰੀ ਜਾ, ਮੈਂ ਲਦਾ ਕੇ ਦਊਂਗਾ।
ਲੈ
ਨਹੀਂ ਫਿਰ ਪਾਰਟੀ ਤੁਸੀਂ ਕਰਨੀ ਹਵੇਲੀ ਜਾ ਕੇ ਜੇ ਲੈ ਆਇਆ।
ਪਰ ਇੰਨੀ ਛੇਤੀ ਥੋੜਾ ਟਰਾਲਾ ਟੁੱਟਦਾ ਹੁੰਦਾ,
ਉਹ ਯਾਰ ਕਿਤੇ ਨਿਆਣਾ ਥੋੜੀ ਆ ਉਹ ਵੀ, ਪਹਿਲੀ ਵਾਰੀ ਚੱਲੇ ਆ ਲੇਗਾ। ਜੱਗੇ ਨਾ ਨੇ ਯਾਰ ਕਿੰਨੀ ਕਣਕ ਭਰ ਲਈ, ਮੈਂ ਕਿੰਨੇ ਭਰ ਲਈ।
ਉਹ ਤਾਂ ਉਹ ਕੁਦਰਤੀ ਗੱਲ ਹੁੰਦੀ
ਤੁਸੀਂ ਪਹਿਲਾਂ ਕਿੰਨਾ ਢੋਈ ਗਏ ਉਹਦੇ ਪਰ?
ਹਾਂ, ਜਦ ਜਦ ਸਾਨੂੰ ਦੇਖਿਆ ਨਹੀਂ, ਹੁਣ ਤੁਹਾਨੂੰ ਦਿਖ ਗਿਆ।
ਮੈਂ ਤੁਹਾਨੂੰ ਜਾ ਚੇਚੀ ਨੇ ਜਾਂ ਮੈਂ ਕਹਿੰਦਾ ਆਵਾਜ਼ਾਂ ਕੱਢਦਾ, ਤੁਸੀਂ ਆ
ਨਾਲੇ ਅਸੀਂ ਆ ਹੁਣ।
ਨਾਲ
ਕਹਿੰਦੇ ਬੈਰਿੰਗ ਬੋਲਦਾ,
ਆਵਾਜ਼ ਉਹੀ ਕੱਢ ਦਿੰਦਾ ਲਾਪਰੀ ਸੱਚਾ ਦਾ, ਜਿਹੜਾ ਪਹਿਲੀ ਵਾਰੀ ਅਸਲੀ ਡਰਾਈਵਰ ਉਹਨੂੰ ਪਰਖਿਆ ਗਿਆ ਹੈ ਉਹਨੇ।
ਆਵਾਜ਼ ਉਹੀ ਕਰ। ਹਾਂ, ਕਹਿੰਦਾ ਬਾਈ ਆਵਾਜ਼ ਕਰਦਾ, ਇਹ ਕਹਿੰਦਾ ਨਾ ਨਾ ਕਹਿੰਦਾ ਬਿੱਟ ਹਿੱਲਦਾ
ਮੈਂ ਬੈਠੇ ਹਿਲਦਾ।
ਉਹ ਜਗਦੀਪ ਵਾਲੇ ਟਰੈਲੇ ਸੁਣ ਲਾ, ਕਹਿੰਦਾ ਯਾਰ ਪਤਾ ਨਹੀਂ ਕਿਆ ਖੜਕੀ ਜਾਂਦਾ।
ਹਾਂ।
ਇਹ ਵੀ ਕਿੱਧਰ ਗਈ ਜਾਵੇ, ਕਹਿੰਦਾ ਪਤਾ ਨਹੀਂ ਕਿਆ ਖੜਕੇ ਨਾ ਟੂਲ ਮਾ ਟੂਲ ਵੀ ਦੇਖ ਲੈ ਖੋਲ ਕੇ। ਕੱਲ ਪੰਮਾ ਵੀ ਇੱਕ ਨੇ ਗਈ ਜਾਵੇ, ਕਹਿੰਦਾ ਜਗਦੀਪ ਵਾਲੇ ਟਰੈਲੇ ਪਤਾ ਨਹੀਂ ਕਿਆ ਖੜਕੀ ਜਾਂਦਾ।
ਹੂੰ
ਮੈਂ ਕਿਹਾ ਕੁਛ ਨਹੀਂ ਖੜਕਦਾ, ਮੈਂ ਇਹਦੀ ਬਿਮਾਰੀ ਮੈਂ ਫੜੀ ਵੀ ਆ ਵੀ ਕਿਆ ਬਿਮਾਰੀ ਹੈ ਇਹਨੂੰ।
ਹੂੰ।
ਇਹਦਾ ਬੈੱਡ ਆ ਨਾ ਜਿਹੜਾ, ਉਹ ਬੈੱਡ ਉਹਦੇ ਟਾਕੀ ਵਿੱਚ ਜਿਹੜਾ ਇਦਾਂ ਹੀ ਪੱਤੀ ਫਾਦੀ ਆ, ਚੌਂਟਾ ਜਿਹਾ ਬਣਾਇਆ ਪਿਆ, ਉਹ ਨਾਲ ਵੱਜੀ ਜਾਂਦੀ ਟਾਕੀਆਂ ਐ
ਅੱਛਾ,
ਐ ਹਿੱਲੀ ਜਾਂਦਾ ਉਹ
ਐ ਹਿਲਦਾ ਤੇ ਉਹ ਖੜਖੜ ਖੜ ਕਰੀ ਜਾਂਦੀ ਐ ਟਾਕੀ ਵਾਲੀ।
ਪਿਛਲਾ ਪਿਛਲੀ ਸਾਈਡ। ਅੱਛਾ, ਮੋਰੇ ਗੱਬੇ ਗੱਬੇ ਗੱਬੇ, ਠੀਕ ਹੈ ਠੀਕ ਆ।
ਮੈਂ ਤੂੰ ਚੱਲੀ ਜਾਵੇ ਟਾਕੀ ਖੜਕਦੀ ਆ, ਫੇਰ ਦੇਖ ਕੇ ਆਇਆ, ਕਹਿੰਦਾ ਹਾਂ ਵਾਹ ਇਹ ਖੜਕਦੀ, ਕੁਛ ਨਹੀਂ ਖੜਕਦਾ। ਕਹਿੰਦਾ ਸਾਈ ਲਈ ਉਹਦਾ ਸਟੈਂਡ ਖੜਕਦਾ ਹੁੰਦਾ ਥੱਲੇ।
ਹਾਂ, ਆ ਦੋਹੇ ਸਾਈਡ ਐ
ਉਹ ਲੱਗੀ ਜਾਂਦੀ ਦੋਵੇਂ ਸਾਈਡ ਐ।
ਉਹ ਖੜਕ ਜਾਂਦੀ ਤੇ ਨਾਟ ਪੈਣਾ ਚਾਹੀਦਾ।
ਵੱਜੀ ਜਾਂਦੀ ਆ। ਹੂੰ। ਚਲੋ ਬਾਈ, ਬਾਕੀ ਮੱਕੀਆਂ ਦੀਆਂ ਵਢਾਈਆਂ ਦੀਆਂ ਵੀ ਤਿਆਰੀਆਂ ਹੋਣੀਆਂ ਹੁਣ ਕਣਕ ਦੇ ਬਾਅਦ ਹੈ,
ਹਾਂ ਹਾਂ,
ਦਸ ਦਸ ਪੰਦਰਾਂ ਦਿਨ ਲੱਗ ਜਾਣੇ ਤੇ ਦੋ ਹਫ਼ਤੇ ਲੱਗ ਜਾਣੇ।
ਦਸ ਪੰਦਰਾਂ ਦਿਨ ਹੋਰ।
ਬਾਪੂ ਮੈਂ ਕਹਿੰਦਾ ਪਨੀਰੀ ਵੀ ਬੀਜੀ ਇੱਕ ਮੱਕੀ ਵੱਢ ਹੋਰ ਵੱਢ ਲੈਣ ਥੋੜੀ ਜਿਹੀ।
ਮੱਕੀ ਬੀਜਣੀ ਪਿੰਡੇ, ਪਿੰਡ ਬੀਜਣੀ
ਹੈਂ
ਚਲੋ ਬਾਕੀ
ਬਾਈ। ਉਰੇ ਪਤਾ ਕਿਆ ਏ, ਇੱਥੇ ਜੇ ਹੁਣ ਮੰਨ ਲਾਈਟ ਨਾ ਆਈ, ਪਿੰਡ ਤੇ ਜਨਰੇਟਰ ਲਾਉਣਾ ਪੈਂਦਾ, ਤੇ ਭਈਏ ਪਨੀਰ ਪੱਟਣ ਆ ਜਾਂਦੇ ਆ।
ਹਾਂ ਦਕੰਮਣ ਹੋ ਜਾਣਾ ਕੰਮ।
ਉੱਥੇ ਜੋੜ ਆਪਣਾ, ਉੱਥੇ ਹੀ ਲਾ ਦੇ, ਸਮਝਿਆ ਗੱਲ?
ਉਹ ਤਾਂ
ਪਨੀਰ ਦਾ ਬੀਜਣੀ ਪਿੰਡੇ ਪਿੰਡੇ।
ਮੈਂ ਤਾਂ ਆਪ ਜਿਹੜੀ ਡੇਢ ਕਿੱਲੇ ਦੇ ਗਈ ਇਹਨਾਂ ਕੋਲੇ ਬੀਜ ਦੇਣੀ ਐਤਕੀ।
ਇਕੱਠੀ ਹੋ।
ਤੇਰੀ ਬੀਜ ਲੈਂਦੇ ਆ, ਅਸੀਂ ਵਿੱਚ ਬੀਜ ਲੈਂਦੇ ਆ।
ਹਾਂ,
ਚਲੋ ਮੇਰੀ ਜਾਂ ਮੇਰੇ ਚ ਬੀਜ ਲਓ ਸਾਰੀ।
ਸੁਣ ਲਾ, ਡੂਢ ਕਿੱਲਾ ਮੇਰੇ ਕੋਲ, ਮੈਂ ਤੁਹਾਡੇ ਉੱਤੇ ਬੀਜਣੀ ਫਿਰ ਤਾਂ।
ਨਹੀਂ ਫੇਰ ਮੇਰੀ ਬੀਜ ਲਓ, ਜਿੱਦਾਂ ਮਰਜ਼ੀ ਨੂੰ ਆ ਜਾਓ।
ਉਹ ਬਹਿ ਜਾਓ ਬਹਿ ਜਾਓ ਆ
ਓ ਜਿੱਥੇ ਮਰਜ਼ੀ ਬੀਜ ਲਓ, ਇਕੱਠੀ ਕਰ ਲਓ ਪਨੀਰੀ।
ਹਾਂ, ਸੁਣ ਲਾ, ਉਹ ਬੀਜ ਲੋ ਜਾਂ ਇੱਕ ਜਗ੍ਹਾ ਹੀ ਬੀਜ ਲੋ ਯਾਰ।
ਹਾਂ, ਕਿੰਨੀ ਕਾ ਯਾਰ, ਮੈਂ ਤਾਂ ਪੰਜ ਕਿੱਲੇ ਆ।
ਮੈਂ ਸਾਰੀ ਪੱਟ ਕੇ
ਚੱਲ ਲਾ ਲਈ, ਲੈ ਲਾ ਲਈ, ਡੂਢ ਕਿੱਲਾ ਮੇਰੇ ਕੋਲ ਤਾਂ।
ਜਾਂ ਲਾ ਲਈ।
ਭਾਈ ਸਭ ਤੋਂ ਪਹਿਲਾਂ ਲਾ ਕੇ ਬਹਿ ਜਾਣਾ, ਤੂੰ ਹੀ ਦੇਖੀ ਜਾਣਾ।
ਹਾਂ ਦੇਖ ਲਈ, ਨਾਲੇ ਮਨ ਪਸੰਦ ਹੀ ਲਾਉਂਗੇ।
ਕੋਈ ਦਾ ਪੰਗਾ ਹੁੰਦਾ।
ਉਹ ਨਹੀਂ, ਟਾਇਰ ਸਾਰਾ ਕੁਝ ਕਰਨਾ ਹੈਗਾ ਏ, ਉਹ ਤਾਂ ਮੈਂ ਪਾ ਲੈਣੀ ਥੋੜੀ ਜਿਹੀ ਗੈਰੀ।
ਚਲੋ ਬਾਕੀ ਠੀਕ ਆ ਜੀ, ਚੱਲਦੀ ਗੱਲ।